ਇਹ ਰਿਵਾਜ ਹੀ ਚੱਲ ਪਿਆ ਜੀ, ਬੱਚੇ ਨੂੰ ਫਰਾਈਜ਼ ਲੈ ਦਿਓ, ਸਿਆਣੇ ਬਣੇ ਬੰਦੇ ਚਲੋ ਯਾਰ ਫਰਾਈਜ਼ ਲੈ ਲਓ, ਖਾਈ ਚਲੋ ਨਾਲ ਬੈਠਿਆਂ। French Fries ਕਹਿੰਦੇ ਤਾਂ ਆਲੂ ਹੀ ਹੈ, ਫਿਰ ਕੀ ਆਲੂ ਦਾ ਕੀ ਨੁਕਸਾਨ ਹੈ? French Fries ਦਾ ਕੀ ਨੁਕਸਾਨ ਹੈਗਾ ਜੀ, ਉਹਦੇ ਬਾਰੇ ਦੱਸੋ।
ਇਹ ਚੀਜ਼ਾਂ ਅੰਗਰੇਜ਼ਾਂ ਵਾਸਤੇ ਸੀਗੀਆਂ। ਠੰਡਾ ਇਲਾਕਾ ਸੀ ਉਹ, ਬਰਫ਼ 24 ਘੰਟੇ ਰਹਿੰਦੀ ਉੱਥੇ, 12 ਮਹੀਨੇ 30 ਦਿਨ। ਸਾਡੇ ਕੋਲ ਤਾਂ ਪੰਜ ਮੌਸਮ ਨੇ, ਪੰਜੇ ਮੌਸਮ 'ਚ ਅੱਡ ਅੱਡ ਸਾਡਾ ਖਾਣਾ ਹੈ। ਸਾਡੇ ਬਜ਼ੁਰਗਾਂ ਨੇ ਲਿਖਿਆ ਵੀ ਇਸ ਮੌਸਮ 'ਚ ਆਪਾਂ ਆਹ ਖਾਣਾ, ਇਸ ਮੌਸਮ 'ਚ ਇਹ ਖਾਣਾ, ਇਸ ਮੌਸਮ 'ਚ ਇਹ ਖਾਣਾ। ਰੱਬ ਵੀ ਸਾਨੂੰ ਮੌਸਮ ਦੇ ਹਿਸਾਬ ਨਾਲ ਚੀਜ਼ਾਂ ਦਿੰਦਾ। ਦੇਖੋ, ਜਾਮਣ ਦਿੰਦਾ, ਥੋੜ੍ਹੇ ਟਾਈਮ ਲਈ ਦਿੰਦਾ। ਇਸ ਤਰ੍ਹਾਂ ਹਰ ਚੀਜ਼ ਸਾਨੂੰ ਮੌਸਮ ਦੇ ਹਿਸਾਬ ਨਾਲ, ਫਲ ਫਰੂਟ ਮਿਲਦੇ ਆ, ਅੰਬ ਅੰਬ ਆਪਦੇ ਹਿਸਾਬ ਨਾਲ ਆਉਂਦਾ। ਤਾਂ ਇਹਦਾ ਜਿਹੜਾ ਸਭ ਤੋਂ ਬੈਸਟ ਚੀਜ਼ ਆ ਨਾ ਜੀ, ਇਹ ਤੋਂ ਬਚਣਾ ਚਾਹੀਦਾ। French Fries ਕਿੱਥੇ ਹੁੰਦੀਆਂ ਸੀ ਜੀ ਪਹਿਲਾਂ? ਪਹਿਲਾਂ ਸਾਡੇ ਕੋਲ ਪਕੌੜੀਆਂ ਹੁੰਦੀਆਂ ਸੀ, ਖਿੱਲਾਂ ਹੁੰਦੀਆਂ ਸੀ। ਉਹ ਪਕੌੜੀਆਂ ਖਿੱਲਾਂ ਨੂੰ French Fries ਕਰਤਾ। ਪਕੌੜੀਆਂ ਬੇਸਨ ਦੀਆਂ ਹੁੰਦੀਆਂ ਸੀ। ਬੇਸਨ ਸਾਡੇ ਸਰੀਰ 'ਚ ਜਾਊਗਾ, ਸਾਨੂੰ ਫਾਇਦਾ ਕਰੂਗਾ, ਸਾਡੇ ਬਾਡੀ ਦੇ ਅੰਦਰ ਇੱਕ ਤੱਤ ਪੈਦਾ ਕਰਦਾ। ਤੇ ਹੁਣ ਜਿਹੜਾ ਜਿਹਦੀ ਜਗ੍ਹਾ ਆਲੂ ਹੈ, ਆਲੂ ਜਾਊਗਾ ਵੀ ਫਰਾਈ ਕੀਤਾ ਹੋਇਆ, ਫਰੋਜ਼ਨ ਫਰਾਈ ਕਰਤਾ ਨਾ ਜੀ ਉਹਨੂੰ, ਔਰ ਉਹ ਤੋਂ ਬਾਅਦ ਉਹਨੂੰ ਫਰਾਈ ਤੋਂ ਬਾਅਦ ਡਰਾਈ ਕਰਤਾ।
ਫਰੋਜ਼ਨ।
ਮਤਲਬ ਉਹਦੇ ਅੰਦਰ ਜਿਹੜੀ ਚੀਜ਼ ਹੈ ਉਹ ਤੁਸੀਂ ਇਮੈਜਿਨ ਵੀ ਨਹੀਂ ਕਰ ਸਕਦੇ ਕਿ ਸਾਡੇ ਜਾ ਕੇ ਪੇਟ ਦੇ ਵਿੱਚ ਨਾਭੀ ਦੇ ਆਲੇ ਦੁਆਲੇ ਕੀ ਹੁੰਦਾ। ਖਾ ਕੇ ਤੁਸੀਂ ਅੱਧੇ ਘੰਟੇ ਪੌਣੇ ਘੰਟੇ ਬਾਅਦ ਆਪਦੇ ਆਪ ਨੂੰ ਮਹਿਸੂਸ ਕਰ ਲਓ, ਅੱਖਾਂ ਮੀਚ ਕੇ ਅੰਦਰ ਵੜ ਜਾਓ, ਤੁਹਾਨੂੰ ਪਤਾ ਲੱਗੂਗਾ ਵੀ ਸਰੀਰ 'ਚ ਕੀ ਹੋ ਰਿਹਾ ਔਰ ਕਾਹਦੇ ਕਰਕੇ ਹੋ ਰਿਹਾ।
Fast Food ਦੀ ਗੋਇਲ ਸਾਹਿਬ ਐਡਿਕਸ਼ਨ ਕਿਉਂ ਹੋ ਜਾਂਦੀ ਹੈ ਇੰਨੀ ਛੇਤੀ ਕਿ ਬੰਦੇ ਦਾ ਵਾਰ-ਵਾਰ ਖਾਣ ਨੂੰ ਦਿਲ ਕਰਦਾ ਹੈ? ਇਹਦੇ 'ਚ ਕੋਈ ਕੈਮੀਕਲ ਹੁੰਦਾ ਜਿਹੜਾ ਰਿਲੀਜ਼ ਹੁੰਦਾ ਜਾਂ ਬਾਡੀ ਨੂੰ ਉਹਦੀ ਐਡਿਕਸ਼ਨ ਕਿਉਂ ਹੋ ਜਾਂਦੀ ਹੈ?
ਇਹਦੇ 'ਚ ਨਾ ਐਕਚੁਅਲੀ ਤੁਸੀਂ ਦੇਖਿਓ ਕਿ ਜਿਹੜਾ ਬੰਦਾ ਨੂੰ ਇਹਦੀ ਆਦਤ ਨਹੀਂ ਹੈ, ਉਹ ਪਹਿਲਾਂ ਇੰਨਾ ਕੁ ਖਾਊ, ਛੱਡ ਦੋ। ਜਿਹੜੇ ਬੰਦੇ ਨੂੰ ਮਜਬੂਰੀ ਬਣ ਗਈ ਵੀ ਇਹਨੂੰ ਖਾਣਾ ਸ਼ੁਰੂ ਕਰਨਾ, ਉਹ ਖਾਣ ਲੱਗ ਗਿਆ। ਉਹਦੇ ਵਿੱਚ ਕੁਛ ਇੱਦਾਂ ਦੀਆਂ ਚੀਜ਼ਾਂ ਹੈਗੀਆਂ ਨੇ ਜਿਹੜੇ ਬਹੁਤ ਲੈਬ ਟੈਸਟ ਹੋਏ ਨੇ, ਬੜੀ ਵਾਰੀ ਇਹਦੇ ਖੁਲਾਸੇ ਹੋਏ ਨੇ ਵੀ ਇਹਦੇ 'ਚ ਆਹ ਚੀਜ਼ ਹੈ, ਇਹਦੇ 'ਚ ਆਹ ਚੀਜ਼ ਹੈ। ਅਸੀਂ ਕਈ ਵਾਰੀ ਨਹੀਂ ਬੋਲ ਪਾਉਂਦੇ, ਔਰ ਉਹਨਾਂ ਚੀਜ਼ਾਂ ਕਰਕੇ ਪੇਸ਼ੈਂਟ ਜਿਹੜਾ ਹੈਗਾ ਉਹ ਅਡਿਕਟ ਹੋ ਜਾਂਦਾ। ਕਈ ਵਾਰੀ ਉਹਨੂੰ ਦੇਖ ਕੇ ਲੱਗਦਾ ਨਹੀਂ। ਕਈਆਂ ਨੂੰ ਮੈਂ ਕਹਿੰਦਾ ਹੁੰਦਾ ਵੀ ਇੱਕ ਤਾਂ ਤੁਸੀਂ ਜੰਕ ਫੂਡ ਬੰਦ ਕਰ ਦਿਓ। ਮੈਂ ਕਹਿੰਦਾ ਹੁੰਦਾ ਸ਼ੂਗਰ ਹੋ ਗਈ ਜਾਂ ਜੋੜਾਂ ਦਾ ਦਰਦ ਹੈ ਜਾਂ ਕੋਈ ਹੋਰ ਬਿਮਾਰੀ ਹੈ ਲਿਵਰ ਦੀ ਹੈ, ਤਾਂ ਮੈਂ ਕਹਿੰਦਾ ਹੁੰਦਾ ਇੱਕ ਤਾਂ ਜੰਕ ਫੂਡ ਬੰਦ ਕਰੋ। ਇੱਕ ਮਾਂਹ ਦੀ ਦਾਲ, ਰਾਜਮਾਂਹ, ਆਲੂ, ਚਾਵਲ, ਅਰਬੀ, ਭਿੰਡੀ, ਚਿੱਟੇ ਛੋਲੇ, ਇਹ ਬੰਦ ਕਰ ਦਿਓ। ਹੁਣ ਇਹ 'ਚ ਕਿੰਨਾ ਕੁਛ ਆ ਗਿਆ ਜੀ। ਚੀਜ਼ਾਂ ਤਾਂ ਮੈਂ 7 ਬੰਦ ਕੀਤੀਆਂ। ਉਹ ਸਾਡੇ ਖਾਣ ਨੂੰ ਤਾਂ 56 ਚੀਜ਼ਾਂ ਨੇ, ਭਗਵਾਨ ਕ੍ਰਿਸ਼ਨ ਜੀ ਦੇ ਵੀ 56 ਭੋਗ ਲੱਗਦੇ ਆ।
ਹਾਂਜੀ।
ਤੇ ਸਾਡੇ ਖਾਣ ਨੂੰ ਤਾਂ 56 ਚੀਜ਼ਾਂ ਨੇ, ਪਰ ਮੈਂ ਜਿਹੜੀਆਂ ਬੰਦ ਕੀਤੀਆਂ, ਇਹੀ ਲੋਕ ਕਹਿੰਦੇ ਨੇ ਅਸੀਂ ਜ਼ਿਆਦਾ ਖਾਂਦੇ ਹਾਂ। ਉਹਨਾਂ ਦਾ ਮੂੰਹ ਇੰਨਾ ਕੁ ਹੋ ਜਾਂਦਾ ਵੀ ਗੋਇਲ ਸਾਹਿਬ ਫਿਰ ਦੇਖ ਲਓ ਵੀ ਮਤਲਬ ਰਾਜਮਾਂਹ ਵੀ ਨਹੀਂ ਖਾਣੇ, ਮਤਲਬ ਉਹਨੂੰ ਰਾਜਮਾਂਹ ਛੱਡਣੇ ਐਂ ਲੱਗਦੇ ਘਰ ਵਾਲੀ ਛੁਡਾਤੀ ਮੈਂ ਉਹਦੀ। ਮਤਲਬ ਵੀ ਤੂੰ ਜੇ ਛੱਡੇਗਾ ਕਾਕਾ ਤਾਂ ਹੀ ਠੀਕ। ਫਿਰ ਅੱਛਾ, ਜਦੋਂ ਉਹਨਾਂ ਨੂੰ ਜਿਵੇਂ ਨਵਰਾਤਰਿਆਂ ਵਾਲੇ ਨਹੀਂ ਹੁੰਦੇ ਵੀ 9 ਨਰਾਤੇ ਨੇ ਦਾਰੂ ਨਹੀਂ ਪੀਣੀ, ਜਦੋਂ 9ਵੇਂ ਨਰਾਤੇ ਦੇ ਰਾਤ ਨੂੰ 12 ਵੱਜਦੇ ਨੇ ਬੋਤਲ ਖੋਲ੍ਹ ਲੈਂਦੇ ਨੇ।
ਹਾਂ ਹਾਂ,
ਵੀ ਫੇਰ ਕੋਈ ਦੇਵੀ ਕਿਤੇ ਚਲੀ ਗਈ।
ਸਹੀ ਗੱਲ
ਹੈ ਨਾ? ਤੇ ਮਤਲਬ ਇਹੀ ਚੀਜ਼ ਹੁੰਦੀ ਹੈ ਵੀ ਜਦੋਂ ਇਲਾਜ ਬੰਦ ਹੁੰਦਾ, ਉਹ ਫੇਰ ਕਹਿੰਦੇ ਨੇ ਹੁਣ ਤਾਂ ਰਾਜਮਾ ਖਾ ਲਈਏ ਡਾਕਟਰ ਸਾਹਿਬ। ਮੈਂ ਜਿਹਦੇ ਕਰਕੇ ਪਹਿਲਾਂ ਫਸੇ ਤੀ ਫੇਰ ਫਸੋਗੇ।
ਫੇਰ ਫਸੋਗੇ।
ਡਾਕਟਰਾਂ ਦੇ ਘਰ ਭਰੀ ਜਾਓ ਜਿੰਨੇ ਮਰਜ਼ੀ। ਇਹ ਜਦੋਂ ਤੱਕ ਤੁਸੀਂ ਆਪਦਾ ਢਿੱਡ ਸਹੀ ਚੀਜ਼ਾਂ ਨਾਲ ਨਹੀਂ ਭਰੋਗੇ, ਉਨੀ ਦੇਰ ਡਾਕਟਰਾਂ ਦੀ ਤਿਜੋਰੀ ਭਰੋਗੇ, ਨਾਲੇ ਡਾਕਟਰਾਂ ਨੂੰ ਗਾਲਾਂ ਕੱਢੀ ਜਾਓਗੇ। ਇਹ ਹੈ ਚੀਜ਼ ਜੀ ਸੋਢੀ ਸਾਹਿਬ।
ਬਿਲਕੁਲ ਸਹੀ ਗੱਲ। ਬਹੁਤ ਮਿਹਰਬਾਨੀ ਗੋਇਲ ਸਾਹਿਬ।